Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਜਿੱਥੇ ਇੱਕ ਪਾਸੇ ਹਿਮਾਚਲ ਔਰ ਪੰਜਾਬ ਨੂੰ ਲੈ ਕੇ ਘਟਨਾਵਾਂ ਸਾਹਮਣੇ ਆ ਰਹੀਆਂ ਸੀ, ਵੀਡੀਓ ਸਾਹਮਣੇ ਆ ਰਹੀਆਂ ਸੀ, ਗੱਡੀਆਂ ਦੀਆਂ ਭੰਨ ਤੋੜ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀ, ਉੱਥੇ ਹਿਮਾਚਲ ਦੀ ਟੈਕਸੀ ਯੂਨੀਅਨ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਲਈ ਪਹਿਲਾ ਕਦਮ ਵਧਾਇਆ ਗਿਆ। ਮਨਾਲੀ ਦੀ ਹਿਮਾਚਲ ਜਿਹੜੀ ਟੈਕਸੀ ਆਪਰੇਟਰ ਯੂਨੀਅਨ ਹੈ, ਉਸ ਦੇ ਵੱਲੋਂ ਲੈਟਰ ਜਾਰੀ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਪਰ ਇਹ ਲੈਟਰ ਜਿਹੜਾ ਜਾਰੀ ਕੀਤਾ ਗਿਆ। ਇਸ ਦੇ ਵਿੱਚ ਖਾਸ ਤੌਰ ਤੇ ਗੱਲ ਕਹੀ ਗਈ ਹੈ ਕਿ ਜੇ ਕਿਸੇ ਵੀਰ ਭਾਈ ਨੂੰ, ਟੈਕਸੀ ਡਰਾਈਵਰ ਨੂੰ ਮਨਾਲੀ ਦੇ ਨੂੰ ਪੰਜਾਬ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹ ਸਾਨੂੰ ਸੰਪਰਕ ਕਰੇ। ਹੇਠਾਂ ਨੰਬਰ ਵੀ ਦਿੱਤੇ ਨੇ ਤੇ ਨਾਲ ਹੀ ਲਿਖਿਆ ਜੇ ਪੰਜਾਬੀ ਕਿਸੇ ਭਰਾ ਨੂੰ ਮਨਾਲੀ ਦੇ ਵਿੱਚ ਆ ਕੇ ਪਰੇਸ਼ਾਨੀ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ ਤਾਂ ਉਹ ਹਿਮਾਚਲ ਟੈਕਸੀ ਆਪਰੇਟਰ ਯੂਨੀਅਨ ਦੇ ਨਾਲ ਸੰਪਰਕ ਕਰ ਸਕਦਾ। ਦੂਜੇ ਪਾਸੇ ਲਿਖਿਆ ਕਿ ਜੇ ਕੋਈ ਹਿਮਾਚਲੀ ਬੰਦਾ, ਹਿਮਾਚਲੀ ਟੈਕਸੀ ਸਰਵਿਸ ਵਾਲਾ ਬੰਦਾ ਜਿਹੜਾ ਹੈ ਪੰਜਾਬ ਦੇ ਵਿੱਚ ਜਾਂਦਾ ਹੈਗਾ ਤਾਂ ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਸੰਪਰਕ ਕਰ ਸਕਦਾ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੋਵੇ ਤਾਂ। ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ, ਚੰਗਾ ਸੁਨੇਹਾ ਦਿੱਤਾ ਗਿਆ ਹੈਗਾ, ਕਿਉਂਕਿ ਵਾਰ-ਵਾਰ ਅਸੀਂ ਵੀ ਇੱਕੋ ਗੱਲ ਕਹਿੰਦੇ ਆ ਕਿ ਭਾਈਚਾਰਕ ਸਾਂਝ ਜਿਹੜੀ ਹੈ ਉਹ ਕਾਇਮ ਰੱਖੀ ਜਾਵੇ। ਆ ਸੋਸ਼ਲ ਮੀਡੀਆ ਆਉਣ ਦੇ ਕਰਕੇ ਬਹੁਤ ਚੀਜ਼ਾਂ ਚੰਗੀਆਂ ਵੀ ਹੋ ਗਈਆਂ, ਪਰ ਬਹੁਤ ਚੀਜ਼ਾਂ ਨੈਗੇਟਿਵ ਵੀ ਚਲੀਆਂ ਜਾਂਦੀਆਂ ਤੇ ਨੈਗੇਟਿਵ ਖਬਰ ਤੇ ਨੈਗੇਟਿਵ ਗੱਲ ਤਾਂ ਅੱਗ ਵਾਂਗੂ ਫੈਲਦੀ ਆ, ਪੋਜ਼ਿਟਿਵ ਨੂੰ ਤਾਂ ਹਜੇ ਟਾਈਮ ਲੱਗ ਜਾਂਦਾ। ਪਰ ਜਿਸ ਹਿਸਾਬ ਦੇ ਨਾਲ ਪੰਜਾਬ ਵਰਸਸ ਹਿਮਾਚਲ ਪ੍ਰਦੇਸ਼ ਬਣਾਇਆ ਪਿਆ ਸੀ, ਹਿਮਾਚਲ ਬਨਾਮ ਪੰਜਾਬ ਬਣਾਇਆ ਪਿਆ ਸੀ, ਉਹ ਗੱਲਾਂ ਦੇ ਉੱਪਰ ਜਿਹੜਾ ਕਿਤੇ ਨਾ ਕਿਤੇ ਇਹ ਇੱਕ ਵਧੀਆ ਸਟੈਪ ਚੁੱਕਿਆ ਗਿਆ ਹੈਗਾ ਟੈਕਸੀ ਯੂਨੀਅਨ ਦੇ ਵੱਲੋਂ। ਹਿਮਾਚਲ ਟੈਕਸੀ ਯੂਨੀਅਨ ਦੀ ਤਾਰੀਫ ਕਰਨੀ ਬਣਦੀ ਹੈ। ਨਾਲ ਨਾਲ ਸ਼ੇਅਰ ਵੀ ਕਰ ਦਿਓ, ਚੰਗੀ ਚੀਜ਼ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮਾੜੀ ਚੀਜ਼ ਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਂਦੀ, ਉਹ ਤਾਂ ਲੋਕ ਬੈਠੇ ਨੇ ਬਥੇਰੇ ਜਿਹੜੇ ਆਪ ਹੀ ਸ਼ੇਅਰ ਦਾ ਬਟਨ ਦੱਬ ਦਿੰਦੇ ਆ। ਪਰ ਤੁਸੀਂ ਇਹ ਚੰਗੀ ਖਬਰ ਹੈ, ਚੰਗੀ ਖਬਰ ਨੂੰ ਸ਼ੇਅਰ ਕਰੋ। ਭਾਈਚਾਰਕ ਸਾਂਝ ਦੀ ਇਹ ਖਬਰ ਹੈਗੀ, ਭਾਈਚਾਰਕ ਸਾਂਝ ਜਿਹੜੀ ਹੈ ਉਹ ਕਾਇਮ ਰਹਿਣੀ ਚਾਹੀਦੀ ਹੈ, ਚਾਹੇ ਕੋਈ ਵੀ ਪ੍ਰਦੇਸ਼ ਹੋਵੇ, ਕਿਉਂਕਿ ਭਾਰਤ ਸਾਡਾ ਗੁਲਦਸਤਾ ਤੇ ਇਸ ਗੁਲਦਸਤੇ ਦੇ ਵਿੱਚ ਬਹੁਤ ਸਾਰੇ ਫੁੱਲ ਨੇ। ਤਾਂ ਦੱਸ ਦਈਏ ਕਿ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਕੋਈ ਹਿਮਾਚਲ ਜਾਵੇ ਤੇ ਕਈ ਜਿਹੜੇ ਵਿਦਵਾਨ ਵੱਡੇ ਵੱਡੇ ਇਹ ਗੱਲਾਂ ਕਰ ਰਹੇ ਸੀ ਫੇਸਬੁੱਕਾਂ ਦੇ ਉੱਪਰ ਆ ਕੇ ਕਿ ਭਾਈ ਮਨਾਲੀ ਰਹਿਣ ਦੋ ਜਾਣ ਨੂੰ, ਹਿਮਾਚਲ ਰਹਿਣ ਦੋ ਜਾਣ ਨੂੰ, ਕਸ਼ਮੀਰ ਵਗ ਜਾਓ, ਤਾਂ ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਕਸ਼ਮੀਰ ਕਿਹੜਾ ਕੋਈ ਹਮਲੇ ਨਹੀਂ ਹੋ ਰਹੇ, ਤਾਂ ਉੱਥੇ ਵੀ ਇਹ ਗੱਲ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਲੋਕ ਸਾਰੇ ਕਿਤੇ ਨੇ, ਲੋਕਾਂ ਦੀ ਮਰਜ਼ੀ ਹੈ, ਤੁਸੀਂ ਤੈਅ ਨਹੀਂ ਕਰੋਗੇ ਲੋਕਾਂ ਨੇ ਕਿੱਥੇ ਜਾਣਾ ਹੈ। ਸੋ ਲੋਕਾਂ ਨੂੰ ਚੰਗੀ ਸਲਾਹ ਦਿਓ ਕਿ ਜਾਓ ਜਿੱਥੇ ਮਰਜ਼ੀ, ਪਰ ਕਿਸੇ ਵੀ ਤਰ੍ਹਾਂ ਦੀ ਜਿਹੜਾ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਉੱਥੋਂ ਦੀ ਮੈਨੇਜਮੈਂਟ ਨਾਲ, ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੋ। ਐਵੇਂ ਹਰੇਕ ਗੱਲ ਦੇ ਉੱਪਰ ਲਾਈਵ ਨਾ ਹੋ ਜਾਇਆ ਕਰੋ। ਮਾੜੀ ਮੋਟੀ ਗੱਲ ਜੇ ਕੋਈ ਹੁੰਦੀ ਹੈ ਤਾਂ ਜਿਸ ਹਿਸਾਬ ਦੇ ਨਾਲ ਵੀਡੀਓ ਸਾਹਮਣੇ ਆਈਆਂ ਸੀ ਗੱਡੀ ਭੰਨਣ ਦੀਆਂ, ਉਸ ਦੇ ਵਿੱਚ ਵੀ ਏਡੀਜੀਪੀ ਹਿਮਾਚਲ ਪ੍ਰਦੇਸ਼ ਨੇ ਸਾਰੀ ਗੱਲ ਕਲੀਅਰ ਕੀਤੀ ਸੀ ਕਿ ਇਸ ਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਹੈ ਕਿ ਸਿਰਫ ਟਾਰਗੇਟ ਕੀਤਾ ਜਾ ਰਿਹਾ ਕਿਸੇ ਪਾਰਟਿਕੂਲਰ ਨੰਬਰ ਦੀ ਗੱਡੀ ਨੂੰ। ਉਹਨਾਂ ਨੇ ਕਿਹਾ ਸੀ ਕਿ ਰਾਜਸਥਾਨ ਦੀ ਵੀ ਗੱਡੀ ਖੜੀ ਸੀ ਉੱਥੇ, ਦਿੱਲੀ ਨੰਬਰ ਵੀ ਗੱਡੀ ਖੜੀ ਸੀ, ਪਰ ਮੀਡੀਆ ਦੇ ਵਿੱਚ ਜਿਸ ਹਿਸਾਬ ਦਾ ਇਹ ਬਣਾਇਆ ਗਿਆ ਕਿ ਪੰਜਾਬ ਬਨਾਮ ਹਿਮਾਚਲ, ਇਹ ਬਹੁਤ ਗਲਤ ਗੱਲ ਹੈ। ਤਾਂ ਚੰਗੀ ਚੀਜ਼ ਹੈ, ਚੰਗੀ ਚੀਜ਼ ਨੂੰ ਸ਼ੇਅਰ ਕਰ ਦਿਓ। ਦੇਖੋ, ਮਨਾਲੀ ਦੀ ਟੈਕਸੀ ਯੂਨੀਅਨ ਨੇ ਕਿੱਡਾ ਵਧੀਆ ਉਪਰਾਲਾ ਕੀਤਾ, ਨਾਲ ਪੰਜਾਬ ਦੀ ਜਿਹੜੀ ਟੈਕਸੀ ਯੂਨੀਅਨ ਹੈ ਆਜ਼ਾਦ ਟੈਕਸੀ ਯੂਨੀਅਨ ਨਾਲ ਵੀ ਜਿਹੜਾ ਉਹਨਾਂ ਦੀ ਵੀ ਤਾਰੀਫ ਕਰਨੀ ਬਣਦੀ ਹੈ। ਉਹਨਾਂ ਨੇ ਵੀ ਲਿਖਿਆ ਕਿ ਜੇ ਕਿਸੇ ਨੂੰ ਪੰਜਾਬ ਦੇ ਵਿੱਚ ਦਿੱਕਤ ਆਉਂਦੀ ਹੈ ਹਿਮਾਚਲੀ ਨੂੰ ਤਾਂ ਅਸੀਂ ਬੈਠੇ ਹਾਂ। ਮਨਾਲੀ ਵਾਲੇ ਕਹਿ ਰਹੇ ਨੇ ਕਿ ਜੇ ਪੰਜਾਬੀ ਨੂੰ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ, ਸਾਡੇ ਨਾਲ ਸੰਪਰਕ ਕਰੋ, ਆਹ ਨੰਬਰ ਦਿੱਤੇ ਨੇ। ਤਾਂ ਬਹੁਤ ਵਧੀਆ ਜਿਹੜਾ ਇੱਕ ਸੁਨੇਹਾ ਭਾਈਚਾਰਕ ਸਾਂਝ ਦਾ ਦਿੱਤਾ ਇੱਥੇ, ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਹੈ ਇਹ ਦੂਰ ਤੱਕ ਫੈਲਣਾ ਚਾਹੀਦਾ। ਜਿਵੇਂ ਤੁਸੀਂ ਜਿਹੜੀ ਨੈਗੇਟਿਵ ਪਬਲਿਸਿਟੀ ਖੱਟੀ ਹੈ ਲੋਕਾਂ ਨੇ ਜਾਂ ਨੈਗੇਟਿਵ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ, ਉਵੇਂ ਇਸ ਚੰਗੀ ਖਬਰ ਨੂੰ ਵੀ ਸ਼ੇਅਰ ਕਰੋ ਤਾਂ ਕਿ ਲੋਕ ਆਰਾਮ ਦੇ ਨਾਲ ਜ਼ਿੰਦਗੀ ਜਿਉ ਸਕਣ। ਵੈਸੇ ਬੰਦੇ ਦੀਆਂ ਜਿਹੜੀਆਂ 100 ਮੁਸ਼ਕਲਾਂ ਆਉਂਦੀਆਂ, 100 ਟੈਨਸ਼ਨਾਂ ਆਉਂਦੀਆਂ, ਪਰ ਜਦੋਂ ਇਹੋ ਜਿਹਾ ਕੁਝ ਤੁਸੀਂ ਸ਼ੇਅਰ ਕਰਦੇ ਹੋ ਤਾਂ ਨੈਗੇਟਿਵ ਪ੍ਰਭਾਵ ਜਿਹੜਾ ਪੂਰੇ ਸਮਾਜ ਦੇ ਵਿੱਚ ਆਉਂਦਾ, ਲੋਕ ਵੱਖੋ ਵੱਖਰੀਆਂ ਰਾਇਆਂ ਬਣਾਉਂਦੇ ਆ। ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਅਫਵਾਹਾਂ ਤੋਂ ਬਚਣਾ ਹੈ। ਆਹ ਦੋ ਟੈਕਸੀ ਯੂਨੀਅਨ, ਆਜ਼ਾਦ ਟੈਕਸੀ ਯੂਨੀਅਨ ਤੇ ਦੂਜੇ ਪਾਸੇ ਹਿਮਾਚਲ ਟੈਕਸੀ ਯੂਨੀਅਨ ਦੀ ਤਾਰੀਫ ਕਰਨੀ ਬਣਦੀ ਹੈ ਰੱਜ ਕੇ, ਕਿਉਂਕਿ ਇਹਨਾਂ ਦੇ ਵੱਲੋਂ ਇੱਕ ਚੰਗਾ ਉਪਰਾਲਾ ਭਾਈਚਾਰਕ ਸਾਂਝ ਦੇ ਲਈ ਕੀਤਾ ਗਿਆ।